ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਚੌਵੀ X ਸੱਤ Punjab. ਜਲੰਧਰ ਰਾਮਾ ਮੰਡੀ ਨੇੜੇ ਇੱਕ ਟਰਾਂਸਫਾਰਮ ਵਿੱਚ ਭਿਆਨਕ ਅੱਗ ਲੱਗਣ ਦੀ ਘਟਨਾ ਸਾਹਮਣੇ ਆਈ ਹੈ। ਇਸ ਘਟਨਾ ਨੂੰ ਲੈ ਕੇ ਲੋਕਾਂ ਵਿੱਚ ਦਹਿਸ਼ਤ ਦਾ ਮਾਹੌਲ ਹੈ। ਸਥਾਨਕ ਲੋਕਾਂ ਨੇ ਇਸ ਘਟਨਾ ਬਾਰੇ ਟਰਾਂਸਫਾਰਮ ਬ੍ਰਿਗੇਡ ਵਿਭਾਗ ਅਤੇ ਪੁਲਿਸ ਅਧਿਕਾਰੀਆਂ ਨੂੰ ਸੂਚਿਤ ਕੀਤਾ ਹੈ। ਮੌਕੇ ਤੇ ਪਹੁੰਚੀ ਪੁਲਿਸ ਵਿਭਾਗ ਦੀ ਟੀਮ ਅੱਗ ਤੇ ਕਾਬੂ ਪਾਉਣ ਦੀ ਕੋਸ਼ਿਸ਼ ਕਰ ਰਹੀ ਹੈ। ਮਿਲੀ ਜਾਣਕਾਰੀ ਅਨੁਸਾਰ ਅੱਜ ਦੇ ਮਾਮਲੇ ਕਾਰਨ ਦੋ ਕੋਠੀਆਂ ਸੜ ਕੇ ਸੁਆਹ ਹੋ ਗਈਆਂ। ਭਾਵੇਂ ਕਿ ਪੁਲਿਸ ਅਧਿਕਾਰੀਆਂ ਵੱਲੋਂ ਕੋਠੀ ਸੜਨ ਬਾਰੇ ਕੋਈ ਆਧਾਰਿਤ ਪੁਸ਼ਟੀ ਨਹੀਂ ਕੀਤੀ ਜਾ ਰਹੀ ਹੈ, ਪਰ ਲੋਕਾਂ ਦਾ ਕਹਿਣਾ ਹੈ ਕਿ ਕੋਠੀਆਂ ਸੜ ਕੇ ਸੁਆਹ ਹੋ ਗਈਆਂ।
ਹਾਂਜੀ ਹਾਂਜੀ, ਪੁੱਜ ਗਈ। ਗੱਤਾ ਆ, ਗੱਤਾ ਬਾਹਰ।
ਕਿੰਨੀਆਂ ਗੱਡੀਆਂ ਲੱਗ ਗਈਆਂ ਟੋਟਲ ਬੁਝਾਉਣ ਦੇ ਲਈ?
ਆਪਣੇ ਹਾਲੇ ਇੱਕੋ ਹੀ ਗੱਡੀ ਲੱਗੀ ਹੈ।
ਕਿਹੜੀ ਜਗ੍ਹਾ ਲੱਗੀ ਅੱਗ ਜੀ?
ਇਹ ਰਾਮਾ ਮੰਡੀ ਚੌਂਕ ਦੇ ਵਿੱਚ।
ਕਿ ਕਿਸ ਚੀਜ਼ ਦੀ ਦੁਕਾਨ ਹੈ, ਕਿਸ ਚੀਜ਼ ਦੀ?
ਇਹ ਹਾਤਾ ਨਾਲ ਠੇਕਾ ਹੈ ਜੀ।
ਕੋਈ ਜ਼ਿਆਦਾ ਨੁਕਸਾਨ ਤਾਂ ਨਹੀਂ ਹੋਇਆ ਜੀ?
ਠੇਕੇ ਦੇ ਵਿੱਚ। ਨਹੀਂ ਨਹੀਂ, ਮਾਲੀ ਨੁਕਸਾਨ ਉਹਦਾ, ਜਾਨੀ ਦਾ ਨਹੀਂ ਹੋਇਆ।
ਬੱਚੇ ਬੰਦੇ ਬਚਾਇਆ ਸਾਰੇ?
ਹਾਂਜੀ, ਬੰਦੇ ਦਾ ਬਚਾਇਆ, ਮਾਲੀ ਨੁਕਸਾਨ ਉਹਨਾਂ ਦਾ ਹੋ ਗਿਆ।
ਤਕਰੀਬਨ ਕਿੰਨਾ ਕੁ ਦੱਸਿਆ ਕੋਈ ਮਾਲਕ ਨੇ?
ਇਹ ਤਾਂ ਮਾਲਕ ਹੀ ਦੱਸ ਸਕਦਾ ਕਿੰਨਾ ਕੁ ਨੁਕਸਾਨ ਹੋਇਆ।
ਹੂੰ। ਕਿਵੇਂ ਲੱਗੀ ਸੀ ਅੱਗ ਸਾਰੀ, ਪਤਾ ਲੱਗਾ ਜੀ? ਹੂੰ।
ਇਹ ਮੈਂ ਇਲੈਕਟ੍ਰੀਸ਼ੀਅਨ ਹੀ ਆ।
ਤੁਸੀਂ ਸਮਾਨ ਕੱਢਿਆ ਬਾਹਰ?
ਸਮਾਨ ਤੋਂ ਅੱਗ ਬਚਾ ਤਾਂ ਕਿਤੇ ਕਰਨਾ ਹੀ ਪੈਣਾ।
ਹੂੰ।
ਹੋਰ ਮਾਰਦੀ ਹੈ ਦੁਨੀਆ।
ਨਹੀਂ, ਮਤਲਬ ਉਹੀ ਪੁੱਛ ਰਹੇ ਆ, ਤੁਸੀਂ ਬਚਾਅ ਕੀਤਾ ਸਾਰਾ?
ਭਾਜੀ, ਮੈਂ ਆਪਣੀ ਮੈਂ ਆਪਣੀ ਜਾਨ ਦਿੱਤੀ ਆ।
ਬਿਲਕੁਲ ਬਿਲਕੁਲ ਜੀ, ਕਈ ਭੱਜ ਜਾਂਦੇ, ਤੁਸੀਂ ਫਿਰ ਵੀ ਖੜੇ ਹੋ।
ਭਾਈ, ਇਹ ਦੋਨਾਂ ਨੇ ਕੱਢਿਆ ਅੰਦਰੋਂ ਸਮਾਨ।
ਮੈਂ ਸ- ਅੱਧੀ ਦੁਨੀਆ ਅੱਗ ਤਾਂ ਬੁਝਾਈ ਆ, ਮੈਂ ਬੁਝਾਈ ਆ, ਬਾਕੀ ਤੁਹਾਡੀ ਕਿਰਪਾ ਬਸ।
ਦੋਨਾਂ ਪਾਸੇ ਲੱਗੀ ਸੀ ਅੱਗ, ਹਾਤੇ ਤੇ ਵੀ, ਠੇਕੇ ਤੇ ਵੀ?
ਦੋਨਾਂ ਪਾਸੇ ਭਾਈ ਲੱਗੀ ਸੀ।
ਇੱਥੇ ਦੇ ਭੈਣ ਚੋਂ ਸਿਲੰਡਰ ਨਹੀਂ ਫੜ ਕੇ ਤੇ ਸਿਲੰਡਰ ਪਾ ਦੇ, ਭੈਣ ਚੋਂ ਲੱਭਣਾ ਕੋਈ ਨਹੀਂ ਭਾਜੀ।
ਸ਼ੁਕਰ ਕਰੋ ਸਿਲੰਡਰ ਉਹਨਾਂ ਨੇ ਕੱਢ ਲਿਆ ਭਾਈ ਅੰਦਰੋਂ।
ਸਾਰੀ ਲੈਣ ਸਾਰੀ ਆਣੀ ਸੀ ਅੱਗੇ। ਉਹ ਭਰਾਵਾ, ਸ਼- ਰੱਬ ਕਰੋ ਭਗਵਾਨ ਨੇ ਬਚਾਅ ਬਹੁਤ ਕੀਤਾ।
ਹੁਣ ਉਹਦਾ ਕਿੰਨੀਆਂ ਗੱਡੀਆਂ ਲੱਗ ਗਈਆਂ ਜੀ?
ਹਾਂਜੀ ਹਾਂਜੀ ਭਾਜੀ, ਕੰਟਰੋਲ ਹੈ ਜੀ। ਸਰ, ਉਹ ਸਾਹਿਬ ਦੱਸੋਗੇ ਸਰ।
ਨਹੀਂ, ਉੱਦਾਂ ਕਿੰਨੀਆਂ ਗੱਡੀਆਂ ਆ ਗਈਆਂ, ਤੁਸੀਂ ਮਾੜਾ ਦੱਸ ਦਿਓ।
ਤਿੰਨ ਸਰ, ਤਿੰਨ ਗੱਡੀਆਂ ਲੱਗ
ਤਿੰਨ ਗੱਡੀਆਂ ਆਈਆਂ। ਕਿਹੜੀ ਜਗ੍ਹਾ ਲੱਗੀ ਜੀ ਅੱਗੇ?
ਇਹ ਰਾਮਾ ਮੰਡੀ ਆਪਣੇ ਪੁਲ ਦੇ ਬਾਹਰ ਠੇਕਾ, ਉੱਥੇ ਲੱਗੀ।
ਠੇਕੇ ਤੇ ਲੱਗੀ ਕਿ ਹਾਤੇ ਤੇ ਲੱਗੀ ਸੀ?
ਠੇਕਾ ਠੇਕਾ ਵੀ, ਹਾਤਾ ਵੀ ਹੈ, ਦੋਨੇ ਹੀ ਹੈ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਬਾਈ ਜੀ?
ਨਹੀਂ ਜਾਨੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਚੌਵੀ X ਸੱਤ Punjab. ਜਲੰਧਰ ਰਾਮਾ ਮੰਡੀ ਨੇੜੇ ਇੱਕ ਟਰਾਂਸਫਾਰਮ ਵਿੱਚ ਭਿਆਨਕ ਅੱਗ ਲੱਗਣ ਦੀ ਘਟਨਾ ਸਾਹਮਣੇ ਆਈ ਹੈ। ਇਸ ਘਟਨਾ ਨੂੰ ਲੈ ਕੇ ਲੋਕਾਂ ਵਿੱਚ ਦਹਿਸ਼ਤ ਦਾ ਮਾਹੌਲ ਹੈ। ਸਥਾਨਕ ਲੋਕਾਂ ਨੇ ਇਸ ਘਟਨਾ ਬਾਰੇ ਟਰਾਂਸਫਾਰਮ ਬ੍ਰਿਗੇਡ ਵਿਭਾਗ ਅਤੇ ਪੁਲਿਸ ਅਧਿਕਾਰੀਆਂ ਨੂੰ ਸੂਚਿਤ ਕੀਤਾ ਹੈ। ਮੌਕੇ ਤੇ ਪਹੁੰਚੀ ਪੁਲਿਸ ਵਿਭਾਗ ਦੀ ਟੀਮ ਅੱਗ ਤੇ ਕਾਬੂ ਪਾਉਣ ਦੀ ਕੋਸ਼ਿਸ਼ ਕਰ ਰਹੀ ਹੈ। ਮਿਲੀ ਜਾਣਕਾਰੀ ਅਨੁਸਾਰ ਅੱਜ ਦੇ ਮਾਮਲੇ ਕਾਰਨ ਦੋ ਕੋਠੀਆਂ ਸੜ ਕੇ ਸੁਆਹ ਹੋ ਗਈਆਂ। ਭਾਵੇਂ ਕਿ ਪੁਲਿਸ ਅਧਿਕਾਰੀਆਂ ਵੱਲੋਂ ਕੋਠੀ ਸੜਨ ਬਾਰੇ ਕੋਈ ਆਧਾਰਿਤ ਪੁਸ਼ਟੀ ਨਹੀਂ ਕੀਤੀ ਜਾ ਰਹੀ ਹੈ, ਪਰ ਲੋਕਾਂ ਦਾ ਕਹਿਣਾ ਹੈ ਕਿ ਕੋਠੀਆਂ ਸੜ ਕੇ ਸੁਆਹ ਹੋ ਗਈਆਂ।
ਹਾਂਜੀ ਹਾਂਜੀ, ਪੁੱਜ ਗਈ। ਗੱਤਾ ਆ, ਗੱਤਾ ਬਾਹਰ।
ਕਿੰਨੀਆਂ ਗੱਡੀਆਂ ਲੱਗ ਗਈਆਂ ਟੋਟਲ ਬੁਝਾਉਣ ਦੇ ਲਈ?
ਆਪਣੇ ਹਾਲੇ ਇੱਕੋ ਹੀ ਗੱਡੀ ਲੱਗੀ ਹੈ।
ਕਿਹੜੀ ਜਗ੍ਹਾ ਲੱਗੀ ਅੱਗ ਜੀ?
ਇਹ ਰਾਮਾ ਮੰਡੀ ਚੌਂਕ ਦੇ ਵਿੱਚ।
ਕਿ ਕਿਸ ਚੀਜ਼ ਦੀ ਦੁਕਾਨ ਹੈ, ਕਿਸ ਚੀਜ਼ ਦੀ?
ਇਹ ਹਾਤਾ ਨਾਲ ਠੇਕਾ ਹੈ ਜੀ।
ਕੋਈ ਜ਼ਿਆਦਾ ਨੁਕਸਾਨ ਤਾਂ ਨਹੀਂ ਹੋਇਆ ਜੀ?
ਠੇਕੇ ਦੇ ਵਿੱਚ। ਨਹੀਂ ਨਹੀਂ, ਮਾਲੀ ਨੁਕਸਾਨ ਉਹਦਾ, ਜਾਨੀ ਦਾ ਨਹੀਂ ਹੋਇਆ।
ਬੱਚੇ ਬੰਦੇ ਬਚਾਇਆ ਸਾਰੇ?
ਹਾਂਜੀ, ਬੰਦੇ ਦਾ ਬਚਾਇਆ, ਮਾਲੀ ਨੁਕਸਾਨ ਉਹਨਾਂ ਦਾ ਹੋ ਗਿਆ।
ਤਕਰੀਬਨ ਕਿੰਨਾ ਕੁ ਦੱਸਿਆ ਕੋਈ ਮਾਲਕ ਨੇ?
ਇਹ ਤਾਂ ਮਾਲਕ ਹੀ ਦੱਸ ਸਕਦਾ ਕਿੰਨਾ ਕੁ ਨੁਕਸਾਨ ਹੋਇਆ।
ਹੂੰ। ਕਿਵੇਂ ਲੱਗੀ ਸੀ ਅੱਗ ਸਾਰੀ, ਪਤਾ ਲੱਗਾ ਜੀ? ਹੂੰ।
ਇਹ ਮੈਂ ਇਲੈਕਟ੍ਰੀਸ਼ੀਅਨ ਹੀ ਆ।
ਤੁਸੀਂ ਸਮਾਨ ਕੱਢਿਆ ਬਾਹਰ?
ਸਮਾਨ ਤੋਂ ਅੱਗ ਬਚਾ ਤਾਂ ਕਿਤੇ ਕਰਨਾ ਹੀ ਪੈਣਾ।
ਹੂੰ।
ਹੋਰ ਮਾਰਦੀ ਹੈ ਦੁਨੀਆ।
ਨਹੀਂ, ਮਤਲਬ ਉਹੀ ਪੁੱਛ ਰਹੇ ਆ, ਤੁਸੀਂ ਬਚਾਅ ਕੀਤਾ ਸਾਰਾ?
ਭਾਜੀ, ਮੈਂ ਆਪਣੀ ਮੈਂ ਆਪਣੀ ਜਾਨ ਦਿੱਤੀ ਆ।
ਬਿਲਕੁਲ ਬਿਲਕੁਲ ਜੀ, ਕਈ ਭੱਜ ਜਾਂਦੇ, ਤੁਸੀਂ ਫਿਰ ਵੀ ਖੜੇ ਹੋ।
ਭਾਈ, ਇਹ ਦੋਨਾਂ ਨੇ ਕੱਢਿਆ ਅੰਦਰੋਂ ਸਮਾਨ।
ਮੈਂ ਸਾ- ਅੱਧੀ ਦੁਨੀਆ ਅੱਗ ਤਾਂ ਬੁਝਾਈ ਆ, ਮੈਂ ਬੁਝਾਈ ਆ, ਬਾਕੀ ਤੁਹਾਡੀ ਕਿਰਪਾ ਬਸ।
ਦੋਨਾਂ ਪਾਸੇ ਲੱਗੀ ਸੀ ਅੱਗ, ਆਤੇ ਤੇ ਵੀ ਠੇਕੇ ਤੇ ਵੀ?
ਦੋਨਾਂ ਪਾਸੇ ਭਾਈ ਲੱਗੀ ਸੀ।
ਇੱਥੇ ਦੇ ਭੈਣ ਚੋਂ ਸਿਲੰਡਰ ਨਹੀਂ ਫੜ ਕੇ ਤੇ ਸਿਲੰਡਰ ਪਾ ਦੇ ਭੈਣ ਚੋਂ ਲੱਭਣਾ ਕੋਈ ਨਹੀਂ ਭਾਜੀ।
ਹਾਂ। ਸ਼ੁਕਰ ਕਰੋ ਸਿਲੰਡਰ ਉਹਨਾਂ ਕੱਢ ਲਏ ਭਾਈ ਅੰਦਰੋਂ।
ਸਾਰੀ ਲੈਣ ਸਾਰੀ ਜਾਣੀ ਸੀ ਅੱਗੇ।
ਉਹ ਭਰਾਵਾ ਸ਼- ਰੱਬ ਕਰੋ ਭਗਵਾਨ ਨੇ ਬਚਾਅ ਬਹੁਤ ਕੀਤਾ।
ਹੁਣ ਉਹਦਾ ਕਿੰਨੀਆਂ ਗੱਡੀਆਂ ਲੱਗ ਗਈਆਂ ਜੀ?
ਹਾਂਜੀ ਹਾਂਜੀ ਭਾਜੀ, ਕੰਟਰੋਲ ਹੈ ਜੀ। ਸਰ, ਉਹ ਸਾਹਿਬ ਦੱਸੂਗੇ ਸਰ।
ਨਹੀਂ, ਉੱਦਾਂ ਕਿੰਨੀਆਂ ਗੱਡੀਆਂ ਆ ਗਈਆਂ, ਤੁਸੀਂ ਮਾੜਾ ਦੱਸ ਦਿਓ।
ਤਿੰਨ ਸਰ, ਤਿੰਨ ਗੱਡੀਆਂ ਲੱਗ
ਤਿੰਨ ਗੱਡੀਆਂ ਆਈਆਂ। ਕਿਹੜੀ ਜਗ੍ਹਾ ਲੱਗੀ ਜੀ ਅੱਗੇ?
ਇਹ ਰਾਮਾ ਮੰਡੀ ਆਪਣੇ ਪੁਲ ਦੇ ਬਾਹਰ ਠੇਕਾ, ਉੱਥੇ ਲੱਗੀ।
ਠੇਕੇ ਤੇ ਲੱਗੀ ਕਿ ਹੱਥੇ ਤੇ ਲੱਗੀ ਸੀ?
ਠੇਕਾ ਠੇਕਾ ਵੀ, ਹਾਤਾ ਵੀ ਹੈ, ਦੋਨੇ ਹੀ ਹੈ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਬਾਈ ਜੀ?
ਨਹੀਂ ਨਹੀਂ, ਜਾਨੀ।